ਵਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਸ੍ਰੀ ਰਾਗ ਮਹਿਲਾ ਤੀਜਾ। ਬਿਨ ਗੁਰ ਰੋਗ ਨਾ ਤੁਟਈ, ਹਉਮੈ ਪੀੜ ਨਾ ਜਾਏ। ਗੁਰੂ ਦੀ ਮਿਹਰ ਤੋਂ ਬਿਨਾਂ ਸਾਡੇ ਦੁਨਿਆਵੀ ਅਤੇ ਸੰਸਾਰਿਕ ਅਧਿਆਤਮਿਕ ਤਿੰਨੇ ਦੁੱਖ ਖਤਮ ਨਹੀਂ ਹੋ ਸਕਦੇ। ਹਉਮੈ ਪੀੜ ਨਾ ਜਾਏ, ਹੰਕਾਰ ਦੀ, ਹਉਮੈ ਦੀ, ਦਵੈਸ਼ ਦੀ ਪੀੜ ਹਰ ਵੇਲੇ ਮਨੁੱਖ ਨੂੰ ਪਾਉਂਦੀ ਰਹਿੰਦੀ ਹੈ। ਗੁਰ ਪ੍ਰਸਾਦੀ ਮਨ ਵਸੈ, ਜਿਨ੍ਹਾਂ ਦੇ ਗੁਰੂ ਦੀ ਕਿਰਪਾ ਦੇ ਸਦਕਾ, ਗੁਰੂ ਦੀ ਮਿਹਰ ਦੇ ਸਦਕਾ ਮਨ ਵਿੱਚ ਨਾਮ ਵਸ ਜਾਂਦਾ ਹੈ, ਨਾਮੇ ਰਹਿ ਸਮਾਏ, ਉਹ ਨਾਮ ਵਿੱਚ ਲੀਨ ਹੋ ਜਾਂਦੇ ਨੇ। ਗੁਰ ਸ਼ਬਦੀ ਹਰ ਪਾਈਐ, ਬਿਨ ਸ਼ਬਦੈ ਭਰਮ ਭੁਲਾਏ। ਗੁਰੂ ਦੇ ਸ਼ਬਦ ਦੇ ਸਦਕਾ, ਜਿਹੜੇ ਸ਼ਬਦ ਨੂੰ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਸੁਣਦੇ ਹਾਂ, ਆ ਕੇ ਗੁਰੂ ਨੂੰ ਨਤਮਸਤਕ ਹੁੰਦੇ ਹਾਂ, ਇਸ ਬਾਣੀ ਦੇ ਸਦਕਾ ਸਾਨੂੰ ਗਿਆਨ ਹੁੰਦਾ ਹੈ। ਬਿਨ ਸ਼ਬਦੈ ਭਰਮ ਭੁਲਾਏ, ਤੇ ਬਾਣੀ ਤੋਂ ਬਿਨਾਂ ਸਾਡੇ ਜਿੰਨੇ ਵੀ ਤੋਖਲੇ ਨੇ, ਭਰਮ ਭੁਲੇਖੇ ਨੇ, ਦੂਰ ਨਹੀਂ ਹੋ ਸਕਦੇ। ਮਨ ਰੇ ਨਿਜ ਘਰ ਵਾਸਾ ਹੋਏ, ਹੇ ਮੇਰੇ ਮਨਾ, ਗੁਰੂ ਸੰਗਤ ਵਿੱਚ ਆ, ਗੁਰੂ ਸੰਗਤ ਵਿੱਚ ਆਉਣ ਦੇ ਸਦਕਾ ਤੇਰਾ ਨਿਜ ਘਰ ਦੇ ਵਿੱਚ ਵਾਸਾ ਹੋ ਜਾਵੇਗਾ। ਰਾਮ ਨਾਮ ਸਲਾਹੇ ਤੂੰ ਫਿਰ ਆਵਣ ਜਾਣ ਨਾ ਹੋਏ। ਜਦੋਂ ਮਨੁੱਖ ਰਾਮ ਨਾਮ ਸਲਾਹੁੰਦਾ ਹੈ, ਭਾਵ ਕਿ ਇਸ ਵਾਹਿਗੁਰੂ ਦੀ ਸਿਫਤ ਸਲਾਹ ਕਰਦਾ ਹੈ, ਸਿਮਰਨ ਕਰਦਾ ਹੈ, ਫਿਰ ਆਵਣ ਜਾਣ ਨਾ ਹੋਏ, ਜੰਮਣ ਮਰਨ ਦੇ ਗੇੜ ਤੋਂ ਖਲਾਸੀ ਮਿਲ ਜਾਂਦੀ ਹੈ। ਰਹਾਉ। ਹਰ ਏਕੋ ਦਾਤਾ ਵਰਤਦਾ, ਦੂਜਾ ਅਵਰ ਨ ਕੋਈ। ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਉਹ ਇੱਕ ਦਾਤਾ ਹੈ, ਸਾਰਿਆਂ ਨੂੰ ਜੀਵਨ ਦੇ ਰਿਹਾ ਹੈ, ਦਾਤਾਂ ਦੇ ਰਿਹਾ ਹੈ। ਦੂਜਾ ਅਵਰ ਨ ਕੋਈ, ਉਹਦੇ ਵਰਗਾ ਹੋਰ ਕੋਈ ਦੂਜਾ ਨਹੀਂ। ਸ਼ਬਦ ਸਲਾਹੀ ਮਨ ਵਸੈ, ਸਹਿਜੇ ਹੀ ਸੁਖ ਹੋਏ। ਜਿਹੜੇ ਸ਼ਬਦ ਦੀ ਸਲਾਹਨਾ ਕਰਦੇ ਨੇ, ਗੁਰਬਾਣੀ ਦੇ ਜ਼ਰੀਏ ਇਸ ਵਾਹਿਗੁਰੂ ਨਾਲ ਜੁੜਦੇ ਨੇ, ਸਹਿਜੇ ਹੀ ਸੁਖ ਹੋਏ, ਉਹਨਾਂ ਦੇ ਜੀਵਨ ਵਿੱਚ ਸਹਿਜੇ ਹੀ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਸੁੱਖਾਂ ਦਾ ਵਾਸਾ ਹੋ ਜਾਂਦਾ ਹੈ। ਸਭ ਨਦਰੇ ਅੰਦਰ ਵੇਖਦਾ, ਜੈ ਭਾਵੈ ਤੈ ਦੇ। ਸਭ ਕੁਝ ਉਹਦੀ ਨਜ਼ਰ ਦੇ ਅੰਦਰ ਹੈ, ਉਹਦੀ ਨਿਗਾਹ 'ਚ ਹੈ, ਉਹਦੀ ਮਿਹਰ 'ਚ ਹੈ, ਉਹਦੀ ਰਜ਼ਾ ਵਿੱਚ ਹੋ ਰਿਹਾ ਹੈ। ਜੈ ਭਾਵੈ ਤੈ ਦੇ, ਜੋ ਉਸ ਨੂੰ ਚੰਗਾ ਲੱਗਦਾ ਹੈ ਉਹ ਸਾਨੂੰ ਦੇ ਰਿਹਾ ਹੈ। ਹਉਮੈ ਸਭਾ ਗਣਤ ਹੈ, ਗਣਤੇ ਨਾਉ ਸੁਖ ਨਾਹੀ। ਹਉਮੈ ਵਿੱਚ ਇਹ ਦੁਨੀਆ ਹਉਮੈ ਦੇ ਵਿੱਚ ਗਣਤ ਹੋ ਰਹੀ ਹੈ, ਭਾਵ ਕਿ ਹੰਕਾਰ ਵਿੱਚ ਗਣਤ ਹੋ ਰਹੀ ਹੈ।
ਇੱਕ ਹੁੰਦਾ ਹਉਮੈ, ਜੋ ਸਾਨੂੰ ਹੰਕਾਰ ਵਾਸੇ ਹੋ ਕੇ ਸਾਨੂੰ ਦੂਜਿਆਂ ਨਾਲੋਂ ਵੱਖ ਕਰਦਾ ਹੈ। ਇੱਕ ਹੁੰਦਾ ਅਭਿਮਾਨ, ਭਾਵ ਕਿ ਮਾਨ, ਗੁਰੂ ਤੇ ਜਿਹੜਾ ਯਕੀਨ, ਉਹਦੀ ਭਾਵਨਾ ਵੱਖਰੀ ਹੋ ਜਾਂਦੀ ਹੈ। ਹਉਮੈ ਸਭਾ ਗਣਤ ਹੈ, ਗਣਤੇ ਨੌ ਸੁਖ ਨਾਹੀ। ਇਹ ਹਉਮੈ ਦੇ ਅੰਦਰ ਗਲਤੀ ਹੋਣ ਕਰਕੇ ਉਹ ਨਾਮ ਦੇ ਸੁੱਖ ਨੂੰ ਪ੍ਰਾਪਤ ਨਹੀਂ ਕਰ ਸਕਦਾ। ਬਿਖ ਕੀ ਕਾਰ ਕਮਾਵਣੀ, ਤੇ ਸੰਸਾਰ ਦੇ ਵਿੱਚ ਮਨੁੱਖ ਜ਼ਹਿਰ ਦੀ ਕਾਰ ਕਰਦਾ ਹੈ, ਭਾਵ ਕਿ ਵਿਸ਼ ਦੀ ਕਾਰ ਕਰਦਾ ਹੈ, ਪਾਪਾਂ ਦੀ ਕਾਰ ਕਰਦਾ ਹੈ। ਬਿਖੀ ਮਾਹਿ ਸਮਾਏ, ਫਿਰ ਉਸ ਵਿਸ਼ ਦੇ ਅੰਦਰ, ਉਹ ਜ਼ਹਿਰ ਦੇ ਵਿੱਚ, ਉਹਨਾਂ ਪਾਪਾਂ ਦੇ ਵਿੱਚ ਹੀ ਸਮਾ ਜਾਂਦਾ ਹੈ। ਬਿਨ ਨਾਮੈ ਠੌਰ ਨਾ ਪੈਨੇ, ਜਮਪੁਰ ਦੁੱਖ ਸਹਾਏ। ਨਾਮ ਤੋਂ ਬਿਨਾ ਜਮਾਂ ਦੀ ਫਾਹੀ ਨੂੰ ਮਨੁੱਖ ਨੂੰ ਸਹਾਰਨਾ ਪੈਂਦਾ ਹੈ। ਜੀਉ ਪਿੰਡ ਸਭ ਤਿਸ ਦਾ, ਤਿਸ ਦਾ ਆਧਾਰ। ਇਹ ਜੀ ਜੰਤ ਜਿੰਨਾ ਵੀ ਆਪਾਂ ਹੰਢਾ ਰਹੇ ਹਾਂ, ਵੇਖ ਰਹੇ ਹਾਂ, ਸਭ ਕੁਝ ਪਰਮਾਤਮਾ ਦਾ ਹੈ। ਜੀਉ ਪਿੰਡ ਸਭ ਤਿਸ ਦਾ, ਤਿਸੈ ਦਾ ਆਧਾਰ, ਉਹਦਾ ਹੀ ਆਸਰਾ ਹੈ, ਉਹਦੀ ਹੀ ਟੇਕ ਹੈ। ਗੁਰ ਪ੍ਰਸਾਦੀ ਬੁਝੀਐ, ਪਾਏ ਮੋਖ ਦਵਾਰ। ਗੁਰੂ ਦੀ ਮਿਹਰ ਹੋ ਜਾਵੇ, ਗੁਰੂ ਦੀ ਕਿਰਪਾ ਸਦਕਾ ਸਾਨੂੰ ਇਹ ਸੋਝੀ ਹੋ ਜਾਵੇ, ਤਾਂ ਪਾਏ ਮੋਖ ਦਵਾਰ, ਸਾਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਵੇ, ਗਿਆਨ ਦੀ ਪ੍ਰਾਪਤੀ ਹੋ ਜਾਵੇ। ਨਾਨਕ ਨਾਮ ਸਲਾਹੇ ਤੂੰ ਅੰਤ ਨ ਪਾਰਾਵਾਰ। ਉਸ ਦਾ ਨਾਮ ਸਲਾਹੀਏ, ਉਹਦੀ ਸਿਫਤ ਸਲਾਹ ਕਰੀਏ, ਜਿਹਦੇ ਅੰਤ ਦਾ ਅੱਜ ਤੱਕ ਕਿਸੇ ਥਾਂ ਨਹੀਂ ਪਾ ਸਕਿਆ। ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜੀਏ, ਉਸਦੀ ਭਗਤੀ ਦੇ ਵਿੱਚ ਜੁੜੀਏ, ਉਸ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ। ਪਾਤਸ਼ਾਹ ਸੁਮੱਤ ਦੀ ਦਾਤ ਬਖਸ਼ਣ, ਜਿਸ ਦੇ ਜਰੀਏ ਅਸੀਂ ਦਰ ਘਰ ਦੇ ਨਾਲ, ਨਾਮ ਦੇ ਨਾਲ, ਸੇਵਾ ਦੇ ਨਾਲ ਜੁੜ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।